ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ, ਪ੍ਰਣਾਮ ਦੋਸਤੋ। ਅੱਜ ਇਕ ਅਸੀਂ ਛੋਟਾ ਜਿਹਾ ਵਲੌਗ ਤੁਹਾਡੇ ਨਾਲ ਸਾਂਝਾ ਕਰਨ ਆਏ ਆਂ, ਜਿਹਦੇ ਵਿੱਚ ਸਾਨੂੰ ਚੜ੍ਹਦੇ ਪੰਜਾਬ ਤੋਂ ਟਰੈਕਟਰ ਆਏ ਆ ਮੇਰੇ ਬੱਚਿਆਂ ਲਈ। ਤੇ ਭੇਜਣ ਵਾਲੇ ਐਸ ਪੀ ਸਿੰਘ ਸਿੱਧੂ ਬਰਾੜ ਸਾਹਿਬ ਆ ਰਾਜਸਥਾਨ ਤੋਂ। ਉਹਨਾਂ ਨੇ ਟਰੈਕਟਰ ਤੇ ਹੋਰ ਵੀ ਕਈ ਚੀਜ਼ਾਂ ਭੇਜੀਆਂ। ਅਸੀਂ ਤੁਹਾਨੂੰ ਅਨਬਾਕਸਿੰਗ ਕਰਦੇ ਆਂ, ਦੇਖਦੇ ਆਂ ਕੀ ਕੀ ਨਿਕਲਦਾ ਡੱਬਿਆਂ ਚੋਂ। ਤੇ ਇਹ ਦੇਖ ਲਓ ਜੀ, ਪਹਿਲੀ ਵਾਰੀ ਮੇਰੇ ਖਿਆਲ ਇੱਦਾਂ ਹੋਇਆ ਹੋਣਾ ਵੀ ਇੰਡੀਆ ਦੇ ਟਰੈਕਟਰ ਜਿਹੜੇ ਪਾਕਿਸਤਾਨ 'ਚ ਆਏ ਆ। ਸਾਡੇ ਨਾਲ ਜੁੜੇ ਰਹੋ ਜੀ, ਤੁਹਾਨੂੰ ਦੇਖਦੇ ਆਂ, ਅਨਬਾਕਸਿੰਗ ਕਰਦੇ ਆਂ ਫਿਰ ਕਿਹੜੀ ਕਿਹੜੀ ਸ਼ੈ ਨਿਕਲਦੀ ਆ ਜੀ। ਇਹ ਹਮਜ਼ਾ ਤੇ ਸ਼ਾਮ ਸਾਹਿਬ ਬੈਠੇ ਆ ਜੀ, ਤੇ ਇਹ ਖੋਲੋ ਜੀ ਡੱਬਾ, ਦੇਖੋ ਕੀ ਕੀ ਨਿਕਲਦਾ ਆ। ਵਾਹ ਜੀ ਵਾਹ!
ਸਭ ਤੋਂ ਪਹਿਲੇ ਟਰੈਕਟਰ ਦਾ ਫਾਰਮ।
ਇਹ ਕਿਹੜਾ ਆ?
ਫਾਰਮ ਲਿਖਿਆ ਉਹਦੇ।
farmtrack?
ਹਾਂਜੀ।
ਅੱਛਾ।
ਤੇ ਆਹ Bullet.
ਵਾਹ ਜੀ ਵਾਹ, Bullet ਵੀ ਆ ਗਿਆ ਜੀ, ਇੰਡੀਆ ਦਾ Bullet ਵੀ ਪਾਕਿਸਤਾਨ 'ਚ ਆ ਗਿਆ।
ਆਇਸ਼ਰ।
Eicher.
ਹਾਂਜੀ।
ਇਹਨਾਂ ਦੀ ਸ਼ਾਮ ਸਾਹਿਬ ਦੱਸੋ ਕੋਈ ਪਾਵਰ ਕੀ ਆ, ਕੀ ਹਿਸਾਬ ਕਿਤਾਬ ਆ, ਇੰਡੀਆ 'ਚ ਕਿਹੜੇ ਕਿਹੜੇ ਟਰੈਕਟਰ ਚੱਲਦੇ ਆ, ਇਹ ਦੱਸੋ ਸਾਰੇ।
ਜ਼ਿਆਦਾ ਤੇ ਬਸ ਜੌਨ ਡੀਅਰ, ਸਵਰਾਜ ਵਗੈਰਾ ਹੀ ਚੱਲਦੇ ਆ।
ਅੱਛਾ।
ਇਹ ਜ਼ਰਾ ਮੇਰਾ ਖਿਆਲ ਘੱਟ ਚੱਲਦੇ ਆ।
Eicher?
ਹਾਂਜੀ, ਇਹਨੂੰ ਜ਼ਰਾ ਕਿਸਾਨ ਵਗੈਰਾ ਲੈਂਦੇ ਆ। ਉਹ ਜਿਹੜੇ ਲੋਕੀ ਜਿਹੜੇ ਮੋਡੀਫਾਈ ਕਰਵਾਉਂਦੇ ਹੁੰਦੇ ਆ, ਉਹ
ਇਹ ਕੰਮ ਕਾਰ ਵਾਲਾ ਹੈ, ਸ਼ੋਖੀਆਂ ਵਾਲਾ ਨਹੀਂ ਲੱਗਦਾ ਮੈਨੂੰ।
ਖੇਤੀਬਾੜੀ ਕਰਨ ਲਈ।
ਖੇਤੀਬਾੜੀ ਲਈ ਆ।
ਹਾਂਜੀ।
ਤੇ ਆਹ ਜਿਹੜਾ ਟਰੈਕਟਰ ਆ farmtrack, ਇਹ ਤੇ ਅੱਛਾ ਹੈ ਯਾਰ, ਇਹ ਤੇ ਬਹੁਤ ਚੱਲਦਾ ਉਧਰ, ਹੈ ਨਾ?
ਹਾਂਜੀ।
ਅੱਛਾ ਜੀ, ਇਹ ਸਕਾਰਪੀਓ ਆ ਗਈ ਆ।
ਹਾਂਜੀ।
ਕਿਆ ਬਾਤ ਆ ਜੀ, ਕਿਆ ਬਾਤ ਆ ਜੀ, ਸਕਾਰਪੀਓ ਵੀ ਆ ਗਈ ਆ ਜੀ। ਇਹ ਵੀ ਇੱਕ ਉਧਰ ਬੜਾ ਬ੍ਰਾਂਡ ਆ, ਮਤਲਬ ਇੱਕ Mahindra ਦੀ ਹੈ ਨਾ?
Mahindra. ਹਾਂਜੀ।
ਇਹ ਪਸੰਦ ਕੀਤੀ ਜਾਂਦੀ ਉੱਥੇ?
ਹਾਂਜੀ, ਗੈਂਗਸਟਰ ਲੋਕ ਇਹਨੂੰ ਲੈਂਦੇ।
ਗੈਂਗਸਟਰ ਟਾਈਪ ਦੇ ਜਿਹੜੇ ਲੋਕ ਆ ਨਾ, ਉਹ ਇਹਨੂੰ ਪਸੰਦ ਕਰਦੇ ਆ। ਆਹ ਕੀ ਹੈ ਜੀ?
XUV 500।
ਓ ਵਾਹ ਬਾਈ ਵਾਹ, ਅੱਛਾ।
ਬਲੈਕ ਕਲਰ ਦੇ ਵਿੱਚ ਹੈ ਜੀ।
ਇਹਨੂੰ ਬਾਹਰ ਕੱਢੋ। ਅੱਛਾ, ਇੱਕ ਹੋਰ ਜਿਹੜੀ ਸ਼ੈ ਆ, ਟਾਫੀਆਂ ਵੀ ਮੈਨੂੰ ਲੱਗਦਾ ਆਈਆਂ। ਲਓ ਜੀ, ਇੰਡੀਆ ਦੀਆਂ ਟਾਫੀਆਂ ਵੀ ਸਾਡੇ ਹੁਣ ਬੱਚੇ ਖਾਣਗੇ। ਕਿਆ ਬਾਤ ਆ! ਦੇਖੋ, ਚੀਜ਼ਾਂ ਤੇ ਉਹੀ ਹੁੰਦੀਆਂ, ਪਰ ਇੱਕ ਬੜੀ ਮੁਹੱਬਤ ਜਿਹੀ ਆ। ਦੇਖੋ, ਦੁੱਧ ਬਣੇ, ਦੁੱਧ ਦਾ ਜੱਗ ਭਰ ਕੇ ਰੱਖਿਆ ਆ, ਹੋਰ ਵੀ ਕਾਫੀ ਚੀਜ਼ਾਂ ਆ, ਚਾਕਲੇਟ ਆ।
ਆਹ ਦੇਖੋ, ਹੁਣ XUV ਨਿਕਲਦੀ ਹੈ।
SUV।
ਆਹ ਦੇਖੋ।
ਵਾਹ ਜੀ ਵਾਹ, ਵਾਹ ਜੀ, ਇੱਕ ਮਿੰਟ, ਐਧਰ ਕਰ। ਅੱਛਾ, ਇਹਦੇ ਗੇਟ ਵੀ ਖੁੱਲ੍ਹਦੇ ਆ?
ਹਾਂਜੀ।
ਵਾਹ।
ਇਹਦੀ ਆਹ ਹਲੇ ਡਿੱਗੀ ਤੇ ਬੋਨਟ ਨਹੀਂ ਖੁੱਲ੍ਹਦੇ ਇਹਦੇ, ਮੇਰਾ ਖਿਆਲ ਬੋਨਟ ਵੀ ਖੁੱਲ੍ਹਦਾ ਵਾ।
ਅੱਛਾ, ਇਹਦੀ ਪਹਿਲੇ ਸਪੈਸੀਫਿਕੇਸ਼ਨ ਦੱਸ ਕੀ ਹੈ, ਇੰਡੀਆ ਵਿੱਚ ਕਿਸ ਤਰ੍ਹਾਂ ਇਹਨੂੰ ਪਸੰਦ ਕਰਦੇ ਆ ਲੋਕ?
ਇੰਡੀਆ ਦੇ ਵਿੱਚ ਪਹਿਲੇ ਪਹਿਲੇ ਚੱਲਦੀ ਸੀ, ਹੁਣ ਤਾਂ ਉਹ XUV 700 ਆਈ ਨਵੀਂ। ਅੱਛਾ। ਉਹ ਸਾਰੀ ਆਟੋਮੈਟਿਕ ਗੱਡੀ ਆ ਤੇ ਉਹਨੂੰ ਵੀ ਬੜਾ ਲੋਕੀ ਪਸੰਦ ਕਰਦੇ ਆ।
ਅੱਛਾ।
ਤੇ ਬਾਕੀ ਹੋਰ ਥਾਰ ਵਗੈਰਾ, ਫਾਰਚੂਨਰ ਵਗੈਰਾ ਉੱਥੇ ਹੈਗੀਆਂ ਵਾ।
ਅੱਛਾ, ਕਿਹੜੀ ਕਿਹੜੀ ਗੱਡੀ ਹੋਰ ਇਸ ਤੋਂ ਇਲਾਵਾ?
ਹੋਰ ਇਸ ਤੋਂ ਇਲਾਵਾ
اک آہ آ۔
سکارپیو۔
سکارپیو۔ ایہہ بدمعاشی گڈی آ؟
ہاں جی۔
سکارپیو دا بونٹ وی آ جی، وچ انجن وی رکھیا ہویا، واہوا ای وڈا سارا تکڑا انجن آ، ہیں۔
ہاں جی۔
کیا بات آ۔
کہندے کہ بلیک کلر دے وچ انڈیا والے زیادہ ایہنوں لیندے، بلیک کلر چ۔
بلیک کلر چ پسند کردے زیادہ۔ شام صاحب نوں اس معاملے چ واہوا ای معلومات آ۔ کیوں حمزہ صاحب، تہانوں وی کوئی پسند آئی شے؟
مینوں تاں Bullet ای آیا زیادہ۔
اچھا، ہن جھوٹا جھاٹا گیڑی گوڑی لایا کروں پنڈ جا کے؟
ایہدی آہ دیکھو، پچھلی ڈگی وی کھلدی اے۔
اچھا، پچھوں وی آ، واہ جی واہ، کیا بات آ۔
بونٹ۔
اچھا، ایہہ Bullet آ جی۔ ਅੱਛਾ، ਉਮੀਦ ਆ یا ਆਸ ਆ یا ایہہ ਉਡੀਕ ਆ ਕਿ ایہہ جیہڑا اک ਟਾਈਮ ਐਸਾ ਆਊਗਾ ਜਦੋਂ ایہہ ਚੀਜ਼ਾਂ جیہڑیاں ਮਾਡਲ ਨਹੀਂ ਬਲਕਿ ایہہ صحیح جیہڑیاں ਚੀਜ਼ਾਂ ਵੀ ਪਾਕਿਸਤਾਨ 'ਚ ਆਣਗੀਆਂ। ਕੀ ਖਿਆਲ ਆ ਤੁਹਾਡਾ, ਆਣਗੀਆਂ? ਤੁਸੀਂ ਜੋ ਬੜੇ ਬੜੇ ਹੋ ਜਾਣਗੇ, ਸਾਡੀ ਤੇ ਸ਼ਾਇਦ ਜ਼ਿੰਦਗੀ 'ਚ ਨਾ ਆਣ, ਤੁਹਾਡੀ ਜ਼ਿੰਦਗੀ 'ਚ ਆ ਸਕਦੀਆਂ।
جس حساب نال انڈیا پاکستان دی سانجھ ودھ رہی اے، میرے خیال آن گیاں۔
ਆਣਗੀਆਂ?
ہاں جی۔
ਸਾਂਝ ਵਧ ਰਹੀ ਆ؟
ہاں جی۔
ਤੈਨੂੰ ਕਿੱਦਾਂ ਪਤਾ ਲੱਗਾ ਵੀ ਸਾਂਝ ਵਧ ਰਹੀ ਆ؟
لوکی اینا پاکستان دے وچ آندے آ، ویڈیو وی دیکھی دی آ، اینے لوکاں دے وچ پیار محبت آ، اس توں دیکھ کے فیر۔
ٹھیک آ۔ اچھا، ایہہ ساریاں کھولو نا ہن چیزاں۔
اچھا۔
ایہنوں ڈسپلے وی آپاں کرنا ایہناں نوں۔ ایہہ شام صاحب دی جے گل کیتی ہوئی اکثر پوری ہو ਜਾਂਦੀ اے جی، ਮੁੰਡਾ ਬੜਾ ਇਸ ਮਾਮਲੇ ਵਿੱਚ۔ تے اسیں تاں ایہدیاں کئی گلاں ایداں پوریاں ہوندیاں دیکھیاں، فیر آہ وی ਗੱਲ جیہڑی ایہنے پریڈکشن دتی آ، آس کردے آں ایہہ وی ਪੂਰੀ ਹੋ ਜਾਏਗੀ۔ لو ਜੀ، Bullet ਸਾਹਿਬ تے آ گئے۔ ہاں۔
دیکھو جی۔
کمال آ، کمال آ Bullet دی تاں بئی۔ Bullet ਬਹੁਤ ਸ਼ਾਨਦਾਰ آ۔ آہ جیہڑے تیرے ہتھ چ کیہڑی شے آئی آ؟
ایہہ پتا نہیں جی۔
ایہہ تھلے لگنی ایتھے۔
نہیں، تھلے نہیں ایہہ۔
ایہہ وی کتے نہ کتے لگنی ہونی آ۔
ہاں جی۔
اچھا، دوسرا آہ farmtrack وی کڈھو۔
آہ دیکھو، ٹائر وی صحیح، اصلی وی اک طرح دا لگدا۔
اصلی آ اوہ، اوہدے حساب نال تے اصلی آ۔
سائز ای چھوٹا وا۔
سائز چھوٹا آ۔
باقی انجن ونجن سارا۔
اچھا، آہ وی لو جی، آ گیا باہر۔ کافی بڑے بڑے ٹریکٹر آ، ایڈے چھوٹے نہیں ہیگے۔
وزن وی ٹھیک اے نا۔
وزن وی ٹھیک آ۔
ہاں جی۔
اگے منجیت سہگل صاحب نے وی سانوں بھیجی سی اک کار، جو چھوٹا سی حمزہ، بڑی دیر جھوٹا لیندے رہے، ہلے وی ہیگی آ۔ ایہہ واقعی اوتھے دیاں چیزاں دی جیہڑی پائیداری بہت آ۔
آہ دیکھو جی۔
ہاں۔
ایہہ سٹنٹ کردے آ۔
ہاں۔ ایہہ Bullet آ جی ہن اپنا، تسیں دیکھو کڈا شاندار Bullet آ۔
آہ سیٹ وی اصلی طرح لائی ہوئی ہیگی، پر پلاسٹک دی۔
آہ بیک سائیڈ وی دیکھو، نمبر پلیٹ 007 نمبر اے ایہدا۔
نمبر شمبر وی لگا آ۔ ہاں۔ کیا بات آ جی، پاکستان دے وچ انڈیا ਦੇ ਬਣੇ ਹੋਏ ਟਰੈਕਟਰ، ਮੋਟਰਸਾਈਕਲ، ਜੀਪਾਂ جیہڑیاں پہنچ گئیاں تے اک ਟਾਈਮ آئے گا ایہہ چیزاں اصلی وی آن گیاں انشاءاللہ۔ دوآ ٹریکٹر وی لاؤ جی نال ایہدے۔
دوآ ٹریکٹر آ پہلے کھولدے آں جی ایہہ۔
آہ کھولو۔
ਆ ਜੀ Eicher ਆ ਗਿਆ ਬਾਹر۔
Eicher ਆ ਗਿਆ ਜੀ, ਹੈਂ। ایہنوں وی ਸਟੈਂਡ ਤੇ ਲਾ دیو۔
اک گل، مینوں ایہدی آواز بڑی پیاری لگدی، ਠਾ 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 والی۔
ਟਰੈਕਟਰ ਦੀ؟
ہاں جی۔
ਇੰਜਣ ਦੀ ਆਵਾਜ਼ ਬਹੁਤ ਸੋਹਣੀ ਲੱਗਦੀ ਹੈ।
ہاں جی، ਬਾਕੀਆਂ نالوں ਠਾ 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 ਠਾ।
ਆਹ ਲਓ ਜੀ, Eicher ਵੀ ਜੀ ਲਾਈਨ 'ਚ ਆ ਗਿਆ। farmtrack ਵੀ ਲਾ ਤਾ ਜੀ ਲਾਈਨ ਦੇ ਵਿੱਚ। ਬਹੁਤ ਸੋਹਣੇ, ਬਨਾਵਟਾਂ ਬੜੀਆਂ ਪਿਆਰੀਆਂ, ਸ਼ੇਪ ਬਹੁਤ ਜ਼ਬਰਦਸਤ ਆ। ਇਹ ਗੱਡੀ ਵੀ ਲੈ ਆਓ ਜੀ ਸਾਈਡ ਤੇ।
ਇਹ ਦੇਖੋ।
ਵਾਹ ਜੀ ਵਾਹ, ਵਾਹ ਜੀ ਵਾਹ, ਪੂਰੀ ਜੀਪ ਆ ਜੀ, ਸ਼ਾਨਦਾਰ।
ਟਰੈਕਟਰ ਨਾਲੋਂ ਵੱਡੀ ਆਹ ਵਾ।
ਹਾਂ, ਪਰਲੀ ਸਾਈਡ ਤੇ ਲਾਓ ਜੀ। ਆ ਜੀ ਚਿੱਟੀ ਵੀ Mahindra ਵਾਲਿਆਂ ਦੀ ਵੀ।
ਸਕਾਰਪੀਓ।
ਸਕਾਰਪੀਓ।
ਹਾਂ ਜੀ।
ਬੜਾ ਨਾਂ ਸੁਣਿਆ ਜੀ, ਅੱਜ ਬਿਲਕੁਲ ਕਰੀਬ ਤੋਂ ਦੇਖ ਲਈ ਸਕਾਰਪੀਓ ਵੀ। ਇਹ ਸਕਾਰਪੀਓ ਆ ਜੀ। ਇਹ ਕਿਹੜੀ ਆ?
XUV 500।
ਅੱਛਾ, ਵਾਹ। ਤੇ ਇਹ ਟਰੈਕਟਰ ਖੜ੍ਹੇ ਆ ਜੀ।
Bullet.
ਇਹ Bullet ਖੜ੍ਹੇ ਜੀ। SP Singh Sidhu Brar ਸਾਹਿਬ ਦਾ ਸ਼ੁਕਰੀਆ, ਜਿਹਨਾਂ ਨੇ ਮੇਰੇ ਬੱਚਿਆਂ ਲਈ ਇਹ ਚੀਜ਼ਾਂ ਭੇਜੀਆਂ ਤੇ ਮੇਰਾ ਖਿਆਲ ਆ ਵੀ ਬੱਚੇ ਖੁਸ਼ ਹੋਣਗੇ, ਖੇਡਣਗੇ ਇਹਨਾਂ ਨਾਲ ਤੇ ਇੱਕ ਯਾਦਗਿਰੀ ਦੇ ਤੌਰ ਤੇ ਰੱਖੀਆਂ ਜਾਣਗੀਆਂ ਇਹ। ਖੇਡਣਗੇ ਘੱਟ, ਅਸੀਂ ਇਹਨਾਂ ਨੂੰ ਯਾਦਗਿਰੀ ਦੇ ਤੌਰ ਤੇ ਜ਼ਿਆਦਾ ਰੱਖਾਂਗੇ ਜੀ। ਬਹੁਤ ਸ਼ੁਕਰੀਆ ਜੀ ਮੁਹੱਬਤ ਦਾ, ਜਿਨ੍ਹਾਂ ਨੇ ਭੇਜੇ ਆ। ਅਸੀਂ ਉਹ ਵੀਡੀਓ ਬਣਾ ਕੇ ਚੜ੍ਹਾਉਣ ਦਾ ਵੀ ਮਕਸਦ ਇਹੀ ਸੀ ਕਿ ਲਹਿੰਦੇ ਚੜ੍ਹਦੇ ਦੀ ਮੁਹੱਬਤ ਜਿਹੜੀ ਹੈ ਦੁਨੀਆ ਵੀ ਦੇਖੇ। ਬਹੁਤ ਸ਼ੁਕਰੀਆ ਜੀ, ਰੱਬ ਰਾਖਾ।